ਵਿੱਤ ਮੰਤਰੀ ਫਰਾਂਸੁਆ ਫਿਲਿਪ ਸ਼ੈਂਪਨ ਨੇ 3 ਸਤੰਬਰ ਨੂੰ ਐਲਾਨ ਕੀਤਾ ਕਿ Canada ਰੈਵਨਿਊ ਏਜੰਸੀ ਯਾਨੀ ਕਿ CRA ਆਪਣੇ ਸੰਪਰਕ ਕੇਂਦਰਾਂ ਦੇ ਵਿੱਚ ਹੋਰ ਸਟਾਫ ਸ਼ਾਮਲ ਕਰ ਰਹੀ ਹੈ ਅਤੇ ਸੇਵਾ ਨੂੰ ਬਿਹਤਰ ਬਣਾਉਣ ਅਤੇ ਦੇਰੀ ਨੂੰ ਘਟਾਉਣ ਦੇ ਲਈ 100 ਦਿਨਾਂ ਦੀ ਕਾਰਜ ਯੋਜਨਾ ਦੇ ਹਿੱਸੇ ਵਜੋਂ ਆਨਲਾਈਨ ਚੈਟ ਦੇ ਘੰਟੇ ਵਧਾ ਰਹੀ ਹੈ। CRA ਨੂੰ ਲੰਬੇ ਇੰਤਜ਼ਾਰ ਸਮੇਂ ਦੇ ਲਈ ਵਧਦੀ ਆਲੋਚਨਾ ਦਾ ਸਾਹਮਣਾ ਵੀ ਕਰਨਾ ਪਿਆ ਹੈ ਤੇ ਕਰਮਚਾਰੀਆਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਨੇ ਕਿਹਾ ਹੈ ਕਿ ਕਾਲ ਕਰਨ ਵਾਲੇ 3.5 ਘੰਟੇ ਤੱਕ ਉਡੀਕ ਕਰ ਸਕਦੇ ਨੇ ਅਤੇ 5% ਤੋਂ ਵੀ ਘੱਟ ਅਸਲ ਦੇ ਵਿੱਚ ਏਜੰਟ ਤੱਕ ਪਹੁੰਚਦੇ ਨੇ। 8 ਸਤੰਬਰ ਤੱਕ CRA ਨੇ ਸੇਵਾ ਪ੍ਰਤੀਨਿਧੀਆਂ ਦੀ ਗਿਣਤੀ ਵਧਾ ਦਿੱਤੀ ਅਤੇ ਭਰਤੀ ਜਾਰੀ ਰੱਖਣ ਦੀ ਯੋਜਨਾ ਬਣਾਈ ਹੈ। ਇਸ ਨੇ ਰਿਪੋਰਟ ਦਿੱਤੀ ਹੈ ਕਿ ਜੂਨ ਦੇ ਅਖੀਰ ਦੇ ਵਿੱਚ ਕਾਲਾਂ ਦੇ ਜਵਾਬ 37% ਤੋਂ ਵੱਧ ਕੇ ਸਤੰਬਰ ਦੇ ਸ਼ੁਰੂ ਦੇ ਵਿੱਚ 57% ਹੋ ਗਏ ਨੇ, ਜਿਹਦਾ ਟੀਚਾ ਅਕਤੂਬਰ ਦੇ ਅੱਧ ਤੱਕ 70% ਤੱਕ ਪਹੁੰਚਣਾ ਹੈ ਤੇ 29 ਸਤੰਬਰ ਤੋਂ ਆਨਲਾਈਨ ਚੈਟ ਘੰਟੇ ਦੀ ਸਵੇਰੇ 8 ਵਜੇ ਤੋਂ ਰਾਤ 8 ਵਜੇ ਤੱਕ ਵਧਾ ਦਿੱਤੇ ਜਾਣਗੇ ਅਤੇ ਨਵੇਂ ਸਵੈ ਸੇਵਾ ਟੂਲ 20 ਅਕਤੂਬਰ ਨੂੰ ਖਾਤਿਆਂ ਤੋਂ ਬਾਹਰ ਹੋਣ ਵਾਲੇ ਉਪਭੋਗਤਾਵਾਂ ਦੇ ਲਈ ਲਾਂਚ ਕੀਤੇ ਜਾਣਗੇ।